ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Punjab Dairy Farm ਤੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਮੜਾਕ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜਿਹੜੀ ਪੈਂਦੀ ਹੈ ਜੈਤੋ। ਤੇ ਕਿਸਾਨ ਵੀਰੇ, ਨੇੜੋਂ ਲੱਗਦੇ ਪਿੰਡ ਜਿਹੜੇ ਪਿੰਡ ਹਰੀਕੇ ਕਲਾਂ, ਸੂਰੇਵਾਲਾ, ਵਾੜਾ ਕਿਸ਼ਨਪੁਰਾ ਤੇ ਮੱਲਣ। ਕਿਸਾਨ ਵੀਰੋ, ਉੱਥੇ ਬਾਈ ਨੇ ਬਹੁਤ ਸੋਹਣੀ ਝੋਟੀ ਵਿਕਾਊ ਕੀਤੀ ਹੈ। ਬਾਈ ਨਾਲ ਕਰਦੇ ਹਾਂ ਗੱਲਬਾਤ। ਆਜੋ ਜੀ ਬਾਈ ਜੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਬੋਲ ਦਿਓ, ਕੀ ਹੈ?
ਸਰਜੀਤ ਸਿੰਘ ਜੀ ਬਾਈ ਜੀ।
ਬਾਈ ਦਾ ਨਾਮ ਬਾਈ ਜੀ ਦਾ, ਬਾਈ ਦੇ ਦੱਸਣ ਅਨੁਸਾਰ ਸਰਜੀਤ ਸਿੰਘ ਜੀ। ਬਾਈ ਸਰਜੀਤ, ਜਿਹੜੀ ਆਪਾਂ ਝੋਟੀ ਵਿਕਾਊ ਕੀਤੀ ਹੈ, ਆਪਾਂ ਇਹਦੇ ਬਾਰੇ ਜਾਣਕਾਰੀ ਲੈਣੀ ਹੈਗੀ। ਇਹ ਤੁਹਾਡੀ ਆਪਣੀ ਘਰ ਦੀ ਝੋਟੀ ਹੈ ਜਾਂ ਆਪਾਂ ਮੁੱਲ ਲੈ ਕੇ ਆਂਦੀ ਸੀ?
ਇਹ ਘਰ ਦੀ ਹੈ ਬਾਈ ਜੀ।
ਘਰ ਦੀ ਝੋਟੀ ਹੈ। ਕਿਸਾਨ ਵੀਰੋ, ਬਾਈ ਦਾ ਕੋਈ ਵੇਚ ਖਰੀਦ ਦਾ ਕੰਮ ਨਹੀਂ, ਘਰੇ ਪਸ਼ੂ ਰੱਖੇ ਹੋਏ ਆ। ਤੇ ਬਾਈ ਸਰਜੀਤ, ਜਿਹੜੀ ਝੋਟੀ ਹੈ ਆਪਣੀ ਰਾਤ ਸੂ ਪਈ ਹਨਾ ਇਹ?
ਹਾਂ, 2 ਵਜੇ ਸੂਈ ਹੈ।
ਰਾਤ ਕਿਸਾਨ ਵੀਰੋ ਜਿਹੜੀ ਝੋਟੀ ਹੈ 2 ਵਜੇ ਸੂਈ ਹੈ। ਆ ਮਗਰ ਕੱਟਾ। ਤੇ ਬਾਈ ਜੇ ਆਪਾਂ ਇਹਦੀ ਗੱਲ ਕਰੀਏ, ਜਿਹੜਾ ਕੱਟਾ ਇਹ ਆਪਾਂ ਕਿਸੇ ਸੀਮਨ ਭਰਾਇਆ ਸੀ ਕਿ ਪਤਾ ਨਹੀਂ ਆਪਾਂ ਨੂੰ ਘਰ ਦੇ?
ਨਸਲ ਦਾ ਭਰਾ ਹੈ।
ਮੋਹਰਾ ਨਸਲ ਦਾ ਭਰਾਇਆ ਸੀ। ਟੀਕੇ ਦੀ ਨੌਲੇਜ ਹੈ ਕਿ ਨਹੀਂ ਹੈ ਆਪਾਂ ਨੂੰ?
ਨਹੀਂ ਬਾਈ ਜੀ।
ਠੀਕ ਹੈ। ਤੇ ਬਾਈ ਜੀ, ਆਪਾਂ ਇਹਦੀ ਮਾਂ ਦੇ ਦੁੱਧ ਦੀ ਗੱਲ ਕਰੀਏ, ਉਹਦਾ ਰਿਕਾਰਡ ਕੀ ਸੀ?
ਉਹਦਾ 14 ਲੀਟਰ ਸੀ।
14 ਲੀਟਰ ਕਿਸਾਨ ਵੀਰੋ ਜਿਹੜੀ ਇਹਦੀ ਮਾਂ ਸੀ ਉਹਦਾ ਦੁੱਧ ਦਾ ਰਿਕਾਰਡ ਸੀ। ਤੇ ਬਾਈ ਆਪਾਂ ਜਿਹੜਾ ਹੁਣ ਇਹਦੇ ਨਾਲ ਧਾਰਾਂ ਮਾਰੀਆਂ ਹੋਣਗੀਆਂ, ਕਿੰਨਾ ਬੌਲਾ ਕੱਢਿਆ ਆਪਾਂ?
ਇਹਦਾ ਬਾਈ 5-6, 5 ਕਿਲੋ ਕੱਢਿਆ ਬਾਈ ਜੀ।
5 ਕਿਲੋ ਬੌਲਾ ਕਿਸਾਨ ਵੀਰੋ ਜਿਹੜਾ ਕੱਢਿਆ ਬਾਈ ਨੇ। ਤੇ ਸਿੰਗਾਂ ਪੱਖੋਂ, ਕੱਦ ਕਾਠ ਤੇ ਚਗਾਠੇ ਪੱਖੋਂ ਬਹੁਤ ਸੋਹਣੀ ਮੱਝ ਹੈ। ਕਰਮਾਂ ਵਾਲੀ ਜਿਹੜੇ ਥਣ ਹੈ, ਥਣ ਥੋੜੇ ਜਿਹੇ ਜੋੜੇ ਹੋਏ ਆ। ਬਾਕੀ ਤੁਸੀਂ ਆਪ ਆ ਕੇ ਨਿਰਖ ਕਰਨੀ ਹੈ, ਕਿਉਂਕਿ ਆਪਾਂ ਪੈਸੇ ਲਾਉਣੇ ਆ, ਆਪਣਾ ਹੱਕ ਬਣਦਾ ਆਪਾਂ ਆ ਕੇ ਵੇਖੀਏ, ਨਿਰਖੀਏ, ਪਰਖੀਏ। ਤੇ ਬਾਈ ਮਾੜਾ ਗੇੜਾ ਕਢਵਾ ਦੇ। ਚੰਗਾ ਦੁੱਧ ਕੱਢੂਗੀ ਕਿਸਾਨ ਵੀਰੋ, ਬਾਈ ਨੇ ਸਾਂਭੀ ਚੰਗੀ ਐ। ਬਾ ਮੋੜ ਲਾ ਬਾਈ, ਲਿਆ। ਬਾਈ ਸਰਜੀਤ, ਆਪਾਂ ਜਿਹੜਾ ਰੇਟ ਆ, ਰੇਟ ਕੀ ਕਰਦੇ ਆ?
ਫੋਨ ਤੇ ਕਰ ਦਾਂਗੇ।
ਕਿਸਾਨ ਵੀਰੋ, ਜਿਹੜਾ ਰੇਟ ਆ ਬਾਈ ਦੇ ਦੱਸਣ ਅਨੁਸਾਰ ਬਾਈ ਕਹਿੰਦਾ ਫੋਨ ਤੇ ਕਰਾਂਗੇ। ਜਿਹੜਾ ਨੰਬਰ ਆ ਬਾਈ ਦਾ ਉਹ ਸਕਰੀਨ ਤੇ ਚੱਲ ਰਿਹਾ ਹੈਗਾ। ਤੇ ਕਿਸਾਨ ਵੀਰੋ, ਹੋਰ ਇਹੋ ਜਿਹੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਕਿਸਾਨ ਵੀਰੋ।